ਜਿਹੜਾ ਕੱਲ ਸਾਡੇ ਸੀਐਮ ਜਿਹੜਾ ਬਖਲਾਟ ਦੇ ਵਿੱਚ ਆ ਕੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ ਹੈਗਾ ਕਿ ਜਥੇਬੰਦੀ ਯੂਨੀਅਨਾਂ ਹੁਣ ਕਿੱਥੇ ਨੇ, ਪਾਣੀ ਦੇ ਮਸਲੇ ਤੇ ਗੱਲ ਨਹੀਂ ਕਰਦੀਆਂ ਜਾਂ ਇਹ ਏਸੀ ਵਾਲੀਆਂ ਟਰਾਲੀਆਂ 'ਚ ਗਿੱਝੇ ਹੋਏ ਨੇ।
ਅਸੀਂ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੁੱਛਿਓ ਕਿ ਤੇਰੇ ਕਿਸਾਨ ਕਿਸਾਨ ਯੂਨੀਅਨ ਇੱਕ ਬਿਆਨ ਵੀ ਦਿੱਤਾ ਹੋਵੇ।
ਮੁੱਖ ਮੰਤਰੀ ਵੱਲੋਂ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਜਿਹੜਾ ਉਹਨਾਂ ਦੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲਾ ਬਿਆਨ ਦਿੱਤਾ ਗਿਆ ਹੈਗਾ, ਉਹ ਬਹੁਤ ਹੀ ਇੱਕ ਭੱਦਾ ਬਿਆਨ ਆ ਜੀ।
ਨਹਿਰ ਬਣਾਈ ਸੀ ਉਦੋਂ ਭਾਰਤੀ ਕਿਸਾਨ ਯੂਨੀਅਨ ਵੀ ਪਥਰੇੜੀ ਜੱਟਾਂ ਪਿੰਡ 'ਚ ਛੇ ਮਹੀਨੇ ਧਰਨਾ ਲਾ ਕੇ ਅਸੀਂ ਐਸਵਾਈਐਲ ਅਸੀਂ ਰੋਕਣ ਵਾਲੇ ਆ।
ਕਿਉਂਕਿ ਇੱਕੀ ਮਈ ਤੱਕ ਹਰਿਆਣੇ ਨੂੰ ਪਾਣੀ ਹੈ ਜਿਹੜਾ, ਇਹਦੀ ਡਿਸਟ੍ਰੀਬਿਊਸ਼ਨ ਦੁਬਾਰੇ ਹੋਣੀ ਹੈ ਜੀ। ਇਹ ਪੰਜ ਸੱਤ ਦਿਨਾਂ ਦੀ ਖਾਤਰ ਪੰਜਾਬ ਦੇ ਵਿੱਚੋਂ ਵੋਟਾਂ ਦੇ ਟੋਕਰੇ ਭਰਨ ਨੂੰ ਫਿਰਦੀ ਹੈ ਆਮ ਆਦਮੀ ਪਾਰਟੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਰਾਜੇਵਾਲ ਨਾਲ ਧਰਨਾ ਵੀ ਅੱਜ ਨੰਗਲ ਡੈਮ ਤੇ ਚੱਲ ਰਿਹਾ ਹੈਗਾ। ਇਹ ਨਹੀਂ ਵੀ ਇਹਦੇ ਕਿਸੇ ਤੋਂ ਚੱਲ ਰਿਹਾ, ਸਾਡਾ ਪਹਿਲਾਂ ਪ੍ਰੋਗਰਾਮ ਦਿੱਤਾ ਹੋਇਆ ਸੀਗਾ। ਸੋ ਅਸੀਂ ਆਪਦੇ ਪ੍ਰੋਗਰਾਮਾਂ ਤੇ ਲਾਗੂ ਕਰਾਂਗੇ। ਮੁੱਖ ਮੰਤਰੀ ਇਹ ਨਹੀਂ ਵੀ ਸਾਨੂੰ ਆਪਦੇ ਇਸ਼ਾਰਿਆਂ ਤੇ ਨਚਾਊਗਾ ਵੀ ਇੱਥੇ ਤੁਸੀਂ ਬਹਿਣਾ ਕਿ ਇੱਥੇ ਨਹੀਂ ਬਹਿਣਾ, ਕਿਉਂਕਿ ਲੜਨ ਵਾਲੇ ਲੋਕਾਂ ਨੇ ਕਦੇ ਵੀ ਕਿਸੇ ਸਰਕਾਰ ਦੀ ਇਹੋ ਜਿਹੀ ਡਿਕਟੇਟਰਸ਼ਿਪ ਝੱਲੀ ਨਹੀਂ, ਨਾ ਝੱਲਣਗੇ।
ਏਸੀ ਵਾਲੀਆਂ ਟਰਾਲੀਆਂ ਤਾਂ ਭਾਈ ਤੁਸੀਂ ਸਾਰੀਆਂ ਚੋਰੀ ਕਰਕੇ ਲੈ ਗਏ। ਕੀ ਗੱਲ, ਸਾਡੇ ਕਿਸਾਨਾਂ ਨੂੰ ਗਰਮੀ ਨਹੀਂ ਲੱਗਦੀ? ਤੁਸੀਂ ਏਸੀਆਂ 'ਚ ਜ਼ਿਆਦਾ ਗਿੱਝੇ ਹੋ।
ਅਸੀਂ ਕਹਿੰਦੇ ਵੀ ਅਮਿਤ ਸ਼ਾਹ ਦੇ ਨਾਲ ਅੰਦਰ ਖਾਤੇ ਸਾਡੇ ਸੀਐਮ ਦਾ ਹੱਥ ਮਿਲ ਚੁੱਕਿਆ ਵੀ ਭਾਈ ਇਹ ਤਾਂ ਧਰਨੇ ਤੇ ਬਹਿ ਜਾਂਦੇ ਆ, ਸੜਕਾਂ ਰੋਕਦੇ ਆ, ਫਲਾਨਾ ਤੋਂ ਹੁਣ ਆਪ ਧਰਨਾ ਲਾਈ ਬੈਠਾ ਉੱਥੇ।
ਹਰਿਆਣੇ ਦੇ ਵਿੱਚ ਜਾ ਕੇ ਇਹਨਾਂ ਦੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇਗੇ, ਉਹ ਬਿਆਨ ਦਿੰਦੇ ਨੇ ਕਿ ਹਰਿਆਣੇ ਨੂੰ ਵੀ ਪਾਣੀ ਦਾ ਹਿੱਸਾ ਮਿਲਣਾ ਚਾਹੀਦਾ। ਦਿੱਲੀ ਦੇ ਵਿੱਚ ਜਾ ਕੇ ਬਿਆਨ ਦਿੰਦੇ ਕਿ ਦਿੱਲੀ ਨੂੰ ਵੀ ਪਾਣੀ ਦਾ ਹਿੱਸਾ ਮਿਲਣਾ ਚਾਹੀਦਾ। ਹੁਣ ਲੋਕ ਸਮਝ ਚੁੱਕੇ ਨੇਗੇ ਕਿ ਕਿਸਾਨ ਹਿੱਤਾਂ ਲਈ ਜਾਂ ਲੋਕਾਂ ਦੇ ਲਈ, ਪੰਜਾਬ ਲਈ ਕੌਣ ਲੜ ਰਿਹਾ ਤੇ ਕੌਣ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਸੇਕ ਰਿਹਾ।
ਤੇ ਮੁੱਖ ਮੰਤਰੀ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਭਾਈ ਡੇਢ ਸਾਲ ਤੁਹਾਡਾ ਰਹਿ ਗਿਆ, ਜੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਨਾ ਕੀਤਾ ਤਾਂ ਪਿੰਡਾਂ ਦੇ ਵਿੱਚ ਹੀ ਤੁਹਾਨੂੰ ਵੜਨ ਨਹੀਂ ਦੇਵਾਂਗੇ। ਅੱਜ ਅਸੀਂ ਜਿਹੜੀ ਸਪੈਸ਼ਲ ਮੀਟਿੰਗ ਕੀਤੀ ਹੈ, ਜਿਹੜਾ ਕੱਲ ਮੁੱਖ ਮੰਤਰੀ ਦਾ ਇੱਕ ਬੜਾ ਜਿਹੜਾ ਨੰਗਲ ਡੈਮ ਤੋਂ ਹਾਸੋਹੀਣਾ ਬਿਆਨ ਆਇਆ ਸੀ, ਜਿਹੜਾ ਕਹਿੰਦਾ ਵੀ ਜਥੇਬੰਦੀਆਂ ਪਾਣੀਆਂ ਦੇ ਮੁੱਦੇ ਤੇ ਨਹੀਂ ਲੜਦੀਆਂ, ਟਰਾਲੀਆਂ ਹੈ ਨਹੀਂ ਏਸੀ ਵਾਲੀਆਂ, ਤੇ ਉਹਨੇ ਜਾਣੀ ਕਿ ਜਥੇਬੰਦੀਆਂ ਨੇ ਬੜਾ ਪਿਛਲੇ ਲੰਮੇ ਸਮੇਂ ਤੋਂ ਮਜ਼ਾਕੀਆ ਜਿਹੜਾ ਪਾਤਰ ਬਣਾਇਆ ਹੋਇਆ ਜਥੇਬੰਦੀਆਂ ਨੂੰ। ਉਹ ਹੁਣ ਜੇ ਕੋਈ ਬੀਬੀਐਮਸੀ ਦਾ ਜਿਹੜਾ ਚੱਲ ਰਿਹਾ ਹੈਗਾ ਉੱਥੇ ਆਪਣੇ ਕੇਂਦਰ ਕੇਂਦਰ ਨੰਗਲ ਤੇ ਕੇਂਦਰ ਵੱਲੋਂ ਜਿਹੜਾ ਪਾਣੀ ਲਿਜਾਣ ਲਈ ਬੀਬੀਐਮਸੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਧਰਨਾ ਲਾਇਆ ਹੋਇਆ ਆਮ ਆਦਮੀ ਪਾਰਟੀ ਵਾਲਿਆਂ ਦਾ, ਵੀਹ ਤੀਹ ਬੰਦੇ ਬਹਿੰਦੇ ਆ ਉੱਥੇ ਜਾ ਕੇ। ਇਹ ਮੁੱਖ ਮੰਤਰੀ ਕਦੇ ਚੰਡੀਗੜ੍ਹ, ਕਦੇ ਉੱਥੇ, ਕਦੇ ਚੰਡੀਗੜ੍ਹ, ਤਿੰਨ ਚਾਰ ਵਾਰੀ ਜਾਇਆ, ਜਿਵੇਂ ਜਿਵੇਂ ਕੋਈ ਨਾਰਮਲ ਗੱਲ ਹੁੰਦੀ ਆ।
ਤੇ ਜਥੇਬੰਦੀਆਂ ਨੂੰ ਮਿਹਣੋ ਮਿਹਣੀ ਹੋ ਰਿਹਾ। ਸੀਐਮ ਸਾਡਾ ਪੰਜਾਬ ਦਾ ਦੇਖੋ ਕਿੱਡੀ ਨਿੱਕੀਆਂ ਗੱਲਾਂ ਕਰ ਰਿਹਾ ਹੈਗਾ। ਹਾਲਾਂਕਿ ਬੇਨਤੀ ਕਰਨੀ ਆ ਵੀ ਭਾਈ ਅਸੀਂ ਸਰਬ ਪਾਰਟੀ ਮੀਟਿੰਗ ਬੁਲਾਉਂਦੇ ਆ, ਜਿਸ ਸਾਰੀਆਂ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਬਹਾ ਕੇ ਇਕਜੁੱਟਤਾ ਦਾ ਸਬੂਤ ਦੇਣਾ ਸੀ। ਮਿਹਣੋ ਮਿਹਣੀ ਤਾਂ ਹੋਣਾ ਨਹੀਂ ਸੀ, ਪਰ ਇਹਨੇ ਮਿਹਣੋ ਮਿਹਣੀ ਹੋ ਕੇ ਕੱਲ ਕਿਹਾ ਵੀ ਜਥੇਬੰਦੀਆਂ ਕਿੱਥੇ ਆ, ਉਹਨਾਂ ਕੋਲ ਏਸੀ ਵਾਲੀਆਂ ਟਰਾਲੀਆਂ ਹੈ ਨਹੀਂ, ਪਾਣੀਆਂ ਦੇ ਮੁੱਦੇ ਤੇ ਨਹੀਂ ਬੋਲਦੇ। ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦੇ ਆ, ਪਾਣੀਆਂ ਦੇ ਮੁੱਦੇ ਤੇ ਜਿਹੜੀ ਐਸ ਵਾਈ ਐਲ ਨਹਿਰ ਹੈ, ਜਦੋਂ ਸਾਡੇ ਜਿਹੜੇ ਬੱਬਰ ਸਿੰਘਾਂ ਨੇ ਇੰਜੀਨੀਅਰ ਮਾਰਿਆ ਸੀਗਾ ਜਿਹਨੇ ਨਹਿਰ ਬਣਾਈ ਸੀ, ਉਦੋਂ ਭਾਰਤੀ ਕਿਸਾਨ ਯੂਨੀਅਨ ਵੀ ਪਥਰੇੜੀ ਜੱਟਾਂ ਪਿੰਡ 'ਚ ਛੇ ਮਹੀਨੇ ਧਰਨਾ ਲਾ ਗਿਆ ਸੀ, ਐਸ ਵਾਈ ਐਲ ਅਸੀਂ ਰੋਕਣ ਵਾਲੇ ਆ। ਸਮੇਂ-ਸਮੇਂ ਤੇ ਜਦੋਂ ਵੀ ਕਦੇ ਪੰਜਾਬ ਦੇ ਰਿਪੇਰੀਅਨ ਸਟੇਟ ਸਾਡੀ ਪੰਜਾਬ ਹੈ, ਇਹਨੂੰ ਲੁੱਟਣ ਦੀ ਗੱਲ ਹੋਈ ਹੈ, ਪਹਿਲਾਂ ਵਾਲੀਆਂ ਸਰਕਾਰਾਂ ਵੀ ਜਿਹੜੀਆਂ ਰਹੀਆਂ ਨੇ, ਚਾਹੇ ਕੇਂਦਰ ਚਾਹੇ ਸੂਬੇ ਦੀਆਂ ਸਰਕਾਰਾਂ ਨੇ, ਜੇ ਉਦੋਂ ਪਾਣੀਆਂ ਦੀ ਰਾਖੀ ਕਰੀ ਹੈ, ਪਾਣੀਆਂ ਦੀ ਲੜਾਈ ਲੜੀ ਹੈ, ਤਾਂ ਜਥੇਬੰਦੀਆਂ ਨੇ ਲੜੀ ਹੈ। ਸੋ ਮੁੱਖ ਮੰਤਰੀ ਸਾਹਿਬ ਦਾ ਅੱਜ ਅਸੀਂ ਜਿਹੜਾ ਬਿਆਨ ਕੱਲ੍ਹ ਆਇਆ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਇਸ ਲਈ ਜਿਹੜੀ ਅਸੀਂ ਮੀਟਿੰਗ ਬੁਲਾਈ ਸੀ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਵੀ ਕਰਦੇ ਹਾਂ ਵੀ ਜਲਦੀ ਕੋਈ ਐਕਸ਼ਨ ਲਿਆ ਜਾਵੇ। ਜਿਹੜਾ ਮੁੱਖ ਮੰਤਰੀ ਨੇ ਕੱਲ ਬਿਆਨ ਜਥੇਬੰਦੀਆਂ ਦਾ ਦਿੱਤਾ ਖਿਲਾਫ, ਇਹਦੇ ਖਿਲਾਫ ਜਲਦੀ ਕੋਈ ਐਕਸ਼ਨ ਲੈ ਕੇ ਅਸੀਂ ਐਸਕੇਐਮ ਵੱਲੋਂ ਜਿਹੜਾ ਪ੍ਰੋਗਰਾਮ ਆਊਗਾ, ਚਾਹੇ ਕੋਈ ਪੁਤਲੇ ਫੂਕਣੇ, ਚਾਹੇ ਕੋਈ ਇਹਨਾਂ ਦੇ ਐਮਐਲਏ ਮੰਤਰੀ ਸੰਤਰੇ ਘਿਰਾਓ ਕਰਨੇ, ਉਹ ਕਰਾਂਗੇ। ਉਹ ਅਸੀਂ ਅਲਟੀਮੇਟਮ ਵੀ ਦਿੰਦੇ ਹਾਂ ਵੀ ਇਹੋ ਜਿਹੀ ਜਿਹੜੀ ਬਿਆਨਬਾਜ਼ੀ ਮੁੱਖ ਮੰਤਰੀ ਬੰਦ ਕਰਨ ਕਰਨੀ ਚਾਹੀਦੀ ਆ, ਤੇ ਅਸੀਂ ਜਿਹੜੀ ਬਿਆਨਬਾਜ਼ੀ ਉਹਨੇ ਕੀਤੀ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਹਾਂ, ਟਾਰਗੇਟ ਮੁੱਖ ਮੰਤਰੀ ਲੋਕਾਂ ਦੇ ਵਿੱਚ ਇਹ ਨੈਗੇਟਿਵ ਨੈਗੇਟਿਵ ਜਿਹੜਾ ਮੈਸੇਜ ਦੇ ਰਿਹਾ ਸੀਗਾ ਵੀ ਭਾਈ ਇਹ ਤਾਂ ਧਰਨੇ ਤੇ ਬਹਿ ਜਾਂਦੇ ਆ, ਸੜਕਾਂ ਰੋਕਦੇ ਆ, ਫਲਾਨਾ ਤੋਂ, ਹੁਣ ਆਪ ਧਰਨਾ ਲਾਈ ਬੈਠਾ ਉੱਤੇ, ਠੀਕ ਹੈ। ਤੇ ਸੋ ਇਹ ਸਾਰਾ ਜਾਣੀ ਜਥੇਬੰਦੀਆਂ ਨੂੰ ਨੀਵਾਂ ਦਿਖਾਉਣ ਦੇ ਲਈ ਅਸੀਂ ਕਹਿੰਦੇ ਵੀ ਅਮਿਤ ਸ਼ਾਹ ਦੇ ਨਾਲ ਅੰਦਰ ਖਾਤੇ ਸਾਡੇ ਸੀਐਮ ਦਾ ਹੱਥ ਮਿਲ ਚੁੱਕਿਆ, ਪਾਣੀ ਵੀ ਉਹਨੇ ਦੇ ਦੇਣਾ, ਹੁਣ ਉਹਨਾਂ ਨੂੰ ਹਾਈ ਕੋਰਟ ਭੇਜੀ ਬੈਠਾ ਹੈਗਾ। ਟੇਢੇ ਮੇਢੇ ਢੰਗ ਨਾਲ ਪਹਿਲਾਂ ਵੀ ਪਾਣੀ ਜਾ ਰਿਹਾ ਹੈਗਾ ਤੇ ਹੁਣ ਵੀ ਪਾਣੀ ਇਹਨੇ ਦੇ ਦੇਣਾਗਾ ਤੇ ਜਥੇਬੰਦੀਆਂ ਨੂੰ ਬਦਨਾਮ ਕਰਨਾਗਾ। ਜਿਹੜੀ ਐਸਕੇਐਮ ਦੀ ਤਾਕਤ ਨੂੰ ਸਾਡਾ ਮੁੱਖ ਮੰਤਰੀ ਕੇਂਦਰ ਦੇ ਹੱਥਾਂ ਦੇ ਵਿੱਚ, ਖਾਸ ਕਰਕੇ ਅਮਿਤ ਸ਼ਾਹ ਦੇ ਹੱਥਾਂ ਦੇ ਵਿੱਚ ਆ ਕੇ ਜਿਹੜੀ ਐਸਕੇਐਮ ਦੀ ਤਾਕਤ ਨੂੰ ਖਿੰਡਾਉਣਾ ਚਾਹੁੰਦਾ, ਉਹ ਖਿੰਡਣ ਨਹੀਂ ਦੇਵਾਂਗੇ। ਜਥੇਬੰਦੀਆਂ ਲੜਦੇ ਆਈਆਂ, ਲੜਾਂਗੇ, ਘਰੇ ਨਹੀਂ ਡੱਕ ਸਕਦਾ। ਇਹਦੀ ਮਰਜ਼ੀ ਹੈ, ਜਿੰਨਾਂ ਨੂੰ ਮਰਜ਼ੀ ਜੇਲ੍ਹਾਂ 'ਚ ਬੰਦ ਕਰ ਲੇ, ਜਿੰਨਾ ਮਰਜ਼ੀ ਕਿਸਾਨਾਂ ਦੇ ਮੁਕੱਦਮੇ ਦਰਜ ਕਰ ਲੇ। ਆਉਣ ਵਾਲੇ ਸਮੇਂ 'ਚ ਜਿਹੜਾ ਐਸਕੇਐਮ ਦਾ ਪ੍ਰੋਗਰਾਮ ਹੋਊਗਾ ਉਹਨੂੰ ਹਰ ਹਾਲਤ 'ਚ ਚੰਡੀਗੜ੍ਹ ਕੋ ਚੰਡੀਗੜ੍ਹ ਕਹਾਂਗੇ ਜਾਵਾਂਗੇ, ਨੰਗਲ ਤੇ ਕੋ ਨੰਗਲ ਡੈਮ ਜਾਵਾਂਗੇ। ਹਾਂ, ਆਲਰੇਡੀ ਅੱਜ ਸਾਡਾ ਜਿਹੜਾ ਪਹਿਲਾ ਪ੍ਰੋਗਰਾਮ ਦਿੱਤਾ ਸੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਰਾਜੇਵਾਲ ਦਾ ਧਰਨਾ ਵੀ ਅੱਜ ਨੰਗਲ ਡੈਮ ਤੇ ਚੱਲ ਰਿਹਾ ਹੈਗਾ। ਇਹ ਨਹੀਂ ਵੀ ਇਹਦੇ ਕਿਸੇ ਤੋਂ ਚੱਲ ਰਿਹਾ, ਸਾਡਾ ਪਹਿਲਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ। ਸੋ ਅਸੀਂ ਆਪਦੇ ਪ੍ਰੋਗਰਾਮਾਂ ਤੇ ਲਾਗੂ ਕਰਾਂਗੇ। ਮੁੱਖ ਮੰਤਰੀ ਇਹ ਨਹੀਂ ਵੀ ਸਾਨੂੰ ਆਪਦੇ ਇਸ਼ਾਰਿਆਂ ਤੇ ਨਚਾਊਗਾ ਵੀ ਇੱਥੇ ਤੁਸੀਂ ਬਹਿਣਾਗਾ, ਇੱਥੇ ਨਹੀਂ ਬਹਿਣਾ, ਕਿਉਂਕਿ ਲੜਨ ਵਾਲੇ ਲੋਕਾਂ ਨੇ ਕਦੇ ਵੀ ਕਿਸੇ ਸਰਕਾਰ ਦੀ ਇਹੋ ਜਿਹੀ ਡਿਕਟੇਟਰਸ਼ਿਪ ਝੱਲੀ ਨਹੀਂ, ਨਾ ਝੱਲਣਗੇ। ਤੇ ਮੁੱਖ ਮੰਤਰੀ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਭਾਈ ਡੇਢ ਸਾਲ ਤੁਹਾਡਾ ਰਹਿ ਗਿਆ, ਜੇ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਨਾ ਕੀਤਾ ਤਾਂ ਪਿੰਡਾਂ ਦੇ ਵਿੱਚ ਇਸ ਨੂੰ ਵੜਨ ਨਹੀਂ ਦੇਵਾਂਗੇ।
ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਰੱਖੀ ਆ ਅਸੀਂ ਜ਼ਿਲ੍ਹੇ ਬਰਨਾਲੇ ਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ, ਇਹ ਇਸ ਵਿਸ਼ੇ ਤੇ ਰੱਖੀ ਆ ਵੀ ਜਿਹੜਾ ਕੱਲ ਸਾਡੇ ਸੀਐਮ ਜਿਹੜਾ ਬਖਲਾਟ ਦੇ ਵਿੱਚ ਆ ਕੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ ਹੈਗਾ ਕਿ ਜਥੇ ਯੂਨੀਅਨਾਂ ਹੁਣ ਕਿੱਥੇ ਨੇ, ਪਾਣੀ ਦੇ ਮਸਲੇ ਤੇ ਗੱਲ ਨਹੀਂ ਕਰਦੀਆਂ, ਜਾਂ ਇਹ ਏਸੀ ਵਾਲੀਆਂ ਟਰਾਲੀਆਂ 'ਚ ਗਿੱਝੇ ਹੋਏ ਨੇ ਕਿਉਂਕਿ ਇੱਥੇ ਏਸੀ ਵਾਲੀਆਂ ਟਰਾਲੀਆਂ ਨਹੀਂ। ਏਸੀ ਵਾਲੀਆਂ ਟਰਾਲੀਆਂ ਤਾਂ ਭਾਈ ਤੁਸੀਂ ਸਾਰੀਆਂ ਚੋਰੀ ਕਰਕੇ ਲੈ ਗਏ। ਕੀ ਗੱਲ, ਸਾਡੇ ਕਿਸਾਨਾਂ ਨੂੰ ਗਰਮੀ ਨਹੀਂ ਲੱਗਦੀ? ਤੁਸੀਂ ਏਸੀਆਂ 'ਚ ਜ਼ਿਆਦਾ ਗਿੱਝੇ ਹੋ। ਸੋ ਇਹ ਜਿਹੜੀਆਂ ਨਿੰਦਣਯੋਗ ਜਿਹੜੀਆਂ ਗੱਲਾਂ ਸਾਡੇ ਸੀਐਮ ਸਾਹਿਬ ਕਰ ਰਹੇ ਨੇ, ਇਹ ਤੋਂ ਗੁਰੇਜ਼ ਕਰਨ, ਨਹੀਂ ਆਉਣ ਵਾਲਾ ਸਮਾਂ ਜਿਹੜਾ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਐਸਕੇਐਮ ਵੱਲੋਂ ਜੋ ਵੀ ਇਹਨਾਂ ਦੇ ਖਿਲਾਫ ਕੋਈ ਅਸੀਂ ਪ੍ਰੋਗਰਾਮ ਉਲੀਕਾਂਗੇ ਤੇ ਵੱਡੇ ਪੱਧਰ ਤੇ ਇਹਨਾਂ ਦੇ ਖਿਲਾਫ ਜਾਂ ਕੋਈ ਧਰਨਾ ਲਾਉਣਾ ਜਾਂ ਇਹਨਾਂ ਦੇ ਪੁਤਲੇ ਫੂਕਣੇ ਆ, ਜਿਵੇਂ ਵੀ ਐਸਕੇਐਮ ਸਾਨੂੰ ਫੈਸਲਾ ਕਰਕੇ ਹੁਕਮ ਕਰੂਗਾ ਤਾਂ ਅਸੀਂ ਜਮਾ ਤਿਆਰ ਬਰ ਤਿਆਰ ਹਾਂ ਤੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਇਹਨਾਂ ਦੇ ਇਹਨਾਂ ਸ਼ਬਦਾਂ ਦਾ, ਜਿਹੜੇ ਇਹ ਘਟੀਆ ਸ਼ਬਦ ਕੱਲ ਜਥੇਬੰਦੀਆਂ ਦੇ ਖਾਤਰ ਵਰਤੇ ਨੇ ਇਹਨਾਂ।
ਅੱਜ ਜਿਹੜੀ ਸਾਡੀ ਮੀਟਿੰਗ ਸੀ, ਇਹਦੇ ਵਿੱਚ ਅਸੀਂ ਜਿਹੜੀ ਸਭ ਤੋਂ ਪਹਿਲੇ ਨਿਖੇਧੀ ਕੀਤੀ ਹੈ ਮੁੱਖ ਮੰਤਰੀ ਦੀ, ਜਿਹੜਾ ਕਿ ਕਿਸਾਨਾਂ ਬਾਰੇ ਉਹਨੇ ਬਿਆਨ ਦਾਗਿਆ ਗਾ ਆਪਦਾ, ਉਹ ਅਨਅਧਿਕਾਰਤ ਬਿਆਨ ਸੀ, ਉਹਦਾ ਵੀ ਕੋਈ ਵੀ ਤੁਕ ਨਹੀਂ ਬਣਦੀ, ਲੋਕਾਂ ਨੂੰ ਸਭ ਪਤਾ ਹੈ, ਕਿਉਂਕਿ ਇੱਕੀ ਮਈ ਤੱਕ ਹਰਿਆਣੇ ਨੂੰ ਪਾਣੀ ਹੈ ਜਿਹੜਾ, ਇਹਦੀ ਡਿਸਟ੍ਰੀਬਿਊਸ਼ਨ ਦੁਬਾਰੇ ਹੋਣੀ ਹੈਗੀ। ਇਹ ਪੰਜ ਸੱਤ ਦਿਨਾਂ ਦੀ ਖਾਤਰ ਪੰਜਾਬ ਦੇ ਵਿੱਚੋਂ ਵੋਟਾਂ ਦੇ ਟੋਕਰੇ ਭਰਨ ਨੂੰ ਫਿਰਦੀ ਹੈ ਆਮ ਆਦਮੀ ਪਾਰਟੀ, ਇਸੇ ਕਰਕੇ ਪਾਣੀ ਦਾ ਰੌਲਾ ਪਾ ਰਹੀ ਹੈ। ਜਦੋਂ ਪਾਣੀ ਜਾਂਦਾ ਸੀ ਉਦੋਂ ਇਹਨਾਂ ਨੇ ਰੌਲਾ ਨਹੀਂ ਪਾਇਆ, ਹੁਣ ਪਾਣੀ ਦਾ ਪੰਜ ਸੱਤ ਦਿਨਾਂ ਵਾਸਤੇ ਇਹ ਪੂਰਾ ਡਟਵਾਂ ਵਿਰੋਧ ਕਰ ਰਿਹਾ ਹੈ। ਇਸ ਕਰਕੇ ਕਿਸਾਨ ਯੂਨੀਅਨ ਨੂੰ ਬਦਨਾਮੀ ਕਰਨ ਦੇ ਵਾਸਤੇ ਕੀ ਅਸੀਂ ਇਹਦੇ ਆਖੇ ਤੋਂ ਵਿਰੋਧ ਕਰਾਂਗੇ? ਜਦੋਂ ਵਿਰੋਧ ਕਰਨਾ ਹੋਇਆ, ਪਹਿਲਾਂ ਵੀ ਇਤਿਹਾਸ ਦੇਖ ਲਓ, ਜਿਹੜਾ ਐਸ ਵਾਈ ਐਲ ਨਹਿਰ ਦਾ ਇਤਿਹਾਸ ਹੈਗਾ, ਉਹਦੇ ਵਿੱਚ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਹੋਵੇ, ਚਾਹੇ ਉਸ ਸਮੇਂ ਦੀਆਂ ਹੋਰ ਯੂਨੀਅਨਾਂ ਹੋਣ, ਉਹਨਾਂ ਨੇ ਇਹਦਾ ਡਟਵਾਂ ਵਿਰੋਧ ਕੀਤਾ ਹੋਇਆ ਹੈਗਾ।
ਦੇਖੋ ਜੀ, ਅੱਜ ਦੀ ਮੀਟਿੰਗ ਆ ਜਿਹੜੀ ਸਾਡੀ ਬਾਰਾਂ ਤਰੀਕ ਦੀ ਹਰ ਮਹੀਨੇ ਦੀ ਮੀਟਿੰਗ ਹੁੰਦੀ ਹੈਗੀ। ਇਹ ਜਿਹੜਾ ਅੱਜ ਮੀਟਿੰਗ ਦੇ ਵਿੱਚ ਏਜੰਡਾ ਸੀਗਾ, ਜਿਹੜਾ ਮੁੱਖ ਮੰਤਰੀ ਵੱਲੋਂ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਜਿਹੜਾ ਉਹਨਾਂ ਦੀ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲਾ ਬਿਆਨ ਦਿੱਤਾ ਗਿਆ ਹੈਗਾ, ਉਹ ਬਹੁਤ ਹੀ ਇੱਕ ਭੱਦਾ ਬਿਆਨ ਆ ਜੀ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਦਾ ਮੁੱਖ ਮੰਤਰੀ ਧਰਨੇ ਦੇ ਵਿੱਚ ਜਿਹੜਾ ਬੀਬੀਐਮ ਤੇ ਧਰਨਾ ਲੱਗਿਆ ਹੋਇਆ ਹੈਗਾ ਇਹਨਾਂ ਦਾ ਪਾਣੀ ਦੇ ਸੰਬੰਧ ਦੇ ਵਿੱਚ, ਉੱਥੇ ਖੜ ਕੇ ਧਰਨੇ ਲਾਉਣ ਵਾਲੇ, ਲੜਨ ਵਾਲੇ ਲੋਕਾਂ ਦੇ ਵਿਰੁੱਧ ਜਿਹੜਾ ਬਿਆਨ ਦੇ ਰਿਹਾ, ਬਹੁਤ ਹੀ ਮੰਦਭਾਗਾ ਗਾ। ਕਿਉਂਕਿ ਜਿਹੜਾ ਪਾਣੀਆਂ ਦੀ ਰਾਖੀ ਦਾ ਤੁਸੀਂ ਇਤਿਹਾਸ ਪਰੋਲ ਲਓ, ਕਿਸ ਤਰ੍ਹਾਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਐਸਵਾਈਐਲ ਦੇ ਵਿੱਚ ਮੋਰਚਾ ਲਾ ਕੇ, ਪਥਰੇੜੀ ਜੱਟਾ ਪਿੰਡ ਦੇ ਵਿੱਚ ਪੱਕਾ ਮੋਰਚਾ ਲਾ ਕੇ ਜਿਹੜਾ ਪਾਣੀਆਂ ਨੂੰ ਬੰਨ ਮਾਰਿਆਗਾ। ਇਹਨਾਂ ਦੀ ਪਾਰਟੀ, ਇਹਨਾਂ ਦੇ ਕੀ ਹਿੱਤ ਨੇਗੇ ਜਿਹੜੇ ਕਿਸਾਨਾਂ ਦੇ ਹਿੱਤ ਪਰਖਦੇ ਨੇਗੇ? ਹਰਿਆਣੇ ਦੇ ਵਿੱਚ ਜਾ ਕੇ ਇਹਨਾਂ ਦੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇਗੇ, ਉਹ ਬਿਆਨ ਦਿੰਦੇ ਨੇ ਕਿ ਹਰਿਆਣੇ ਨੂੰ ਵੀ ਪਾਣੀ ਦਾ ਹਿੱਸਾ ਮਿਲਣਾ ਚਾਹੀਦਾ, ਦਿੱਲੀ ਦੇ ਵਿੱਚ ਜਾ ਕੇ ਬਿਆਨ ਦਿੰਦੇ ਕਿ ਦਿੱਲੀ ਨੂੰ ਵੀ ਪਾਣੀ ਦਾ ਹਿੱਸਾ ਮਿਲਣਾ ਚਾਹੀਦਾ। ਹੁਣ ਲੋਕ ਸਮਝ ਚੁੱਕੇ ਨੇਗੇ ਕਿ ਕਿਸਾਨ ਹਿੱਤਾਂ ਲਈ ਜਾਂ ਲੋਕਾਂ ਦੇ ਲਈ, ਪੰਜਾਬ ਲਈ ਕੌਣ ਲੜ ਰਿਹਾ ਤੇ ਕੌਣ ਆਪਣੀਆਂ ਜਿਹੜੀਆਂ ਸਿਆਸੀ ਰੋਟੀਆਂ ਸੇਕ ਰਿਹਾ।